ਕਣਕ ਘੱਟ ਤੇ ਗੁੱਲੀ ਡੰਡਾ ਜ਼ਿਆਦੇ ਹੋ ਜਾਂਦਾ। ਜਿਹੜੇ ਦੋਸਤਾਂ ਨੇ ਵੀਡੀਓ ਸ਼ੇਅਰ ਕਰਕੇ ਉਹਨਾਂ ਨੂੰ ਸੈਂਡ ਕਰ ਦਿਓ। ਆਹ ਇੱਕ ਦਵਾਈ ਦਾ ਛਿੜਕਾਅ ਕਰਨਾ ਕਣਕ ਬੀਜਣ ਸਾਰ, ਗੁੱਲੀ ਡੰਡਾ ਇੱਥੇ ਹੋਣਾ ਹੀ ਨਹੀਂ।
ਜਮੀ ਜੀ ਖਤਮ ਆਹ ਤੇ ਹੋਣਾ ਕੀ, ਜਮੀ ਸਾਫ਼।
ਇੱਕ ਦਾਣਾ ਵੀ ਨਹੀਂ ਹਰਾ ਹੁੰਦਾ।
ਜਮੀ ਜੀ ਜਮਾ, ਕੱਲੀ ਕਣਕ ਦਿਖੂ।
ਫਿਰ ਮਹਿੰਗਾ ਹੋਊਗਾ?
ਨਾ ਨਾ ਨਾ, 500 ਤੋਂ ਲੈ ਕੇ 750 ਦੇ ਵਿੱਚ ਵਿੱਚ।
ਅੱਛਾ, ਇੱਕ ਆਹ ਦਵਾਈ ਆ ਮੋਂਟੈਨੋ ਮੋਰ, ਕਹਿੰਦੇ ਇਹ ਆਮ ਦੁਕਾਨਾਂ ਵਾਲੇ ਰੱਖਦੇ ਨਹੀਂ ਹੈਗੇ।
ਰੱਖਣਗੇ ਕਿੱਥੋਂ ਹੀ, ਜਰਮਨੀ ਮੇਡ ਹੈ।
ਹੋਰ ਕਿਹੜੀਆਂ ਕਿਹੜੀਆਂ ਕੰਪਨੀਆਂ ਦਵਾਈਆਂ ਮਿਲ ਜਾਣਗੀਆਂ?
ਹੋਰ ਆਪਣੇ ਲਈ ਜਿਵੇਂ ਪੀਆਈ ਦੀ ਆ ਗਈ, ਪੀਆਈ ਦੀ ਮਿਲ ਜੂਗੀ, ਸਿੰਜੈਂਟਾ, ਬਾਇਰ, ਸਾਰੀਆਂ ਲਾਲ ਪੂਰੀਆਂ ਕੰਪਨੀਆਂ ਮਿਲਣਗੀਆਂ। ਜਿਹੋ ਜਿਹਾ ਮਰਜ਼ੀ ਰੇਟ, ਉਹੇ ਜੀ ਆਪਣੇ ਲਈ ਦਵਾਈ।
ਤੁਹਾਡੇ ਕੋਲੇ ਅਗਲਾ ਕਿਉਂ ਆਵੇ?
ਸਾਡੇ ਕੋਲੇ ਰੇਟ ਸਸਤਾ ਤੇ ਕੰਮ ਵੱਧ।
ਪੱਕਾ ਬਿੱਲ GST ਵਾਲਾ ਦੇਵੋਗੇ?
ਪੱਕਾ ਜੀ, GST ਵਾਲਾ ਬਿੱਲ ਦੇਵਾਂਗੇ।
ਕਣਕ ਦਾ ਜਿਹੜਾ ਮਰਜ਼ੀ ਬੀਜ ਲੈ ਲਓ, ਬਰਸੀਨ ਦਾ ਜਿਹੜਾ ਮਰਜ਼ੀ ਬੀਜ ਲਓ, ਦੇ ਦੋਗੇ?
ਜਿਹੜਾ ਮਰਜ਼ੀ ਲੈ ਲਓ ਜੀ। ਬਰਸੀਨ ਦਾ ਆਪਣੇ ਕੋਲੇ 190 ਰੁਪਏ ਤੋਂ ਸ਼ੁਰੂ ਆ ਜੀ, ਕਣਕ ਦਾ 1180 ਰੁਪਏ ਤੋਂ ਗੱਟਾ ਸ਼ੁਰੂ ਆ ਜੀ।
ਦਵਾਈ ਵੀ ਜਿਹੜੀ ਮਰਜ਼ੀ ਲੈ ਲਓ ਹੈਂ?
ਜਿਹੜੀ ਮਰਜ਼ੀ ਦਵਾਈ ਲਓ ਜੀ, ਕਣਕ ਦਾ ਸਰਟੀਫਾਈਡ ਵੀ ਆ ਜੀ।
ਖੜਾ ਕਿਹਦੀ ਦੁਕਾਨ ਤੇ? ਗੁਰਮੇਲ ਦੀ ਦੁਕਾਨ ਤੇ ਖੜਾ ਲੌਂਗੋਵਾਲ, ਕੋਈ ਮਖੌਲ ਦੀ ਗੱਲ ਹੈਗੀ?
ਸਾਰੇ ਪੰਜਾਬ ਚੋਂ ਟਰਾਈ ਮਾਰ ਕੇ ਇੱਕ ਵਾਰ ਬਾਈ ਹੋਰਾਂ ਕੋਲੇ ਆ ਜਾਓ, ਤੁਹਾਡਾ ਕਿੱਲੇ ਮਗਰ 300-400 ਰੁਪਏ ਦਾ ਫਾਇਦਾ ਸਿੱਧੇ ਤੌਰ ਤੇ ਹੋ ਜਾਊਗਾ। ਕਿਵੇਂ ਆ ਕੰਮ ਇਹਨਾਂ ਦਾ ਜੀ?
ਪੂਰਾ ਇੱਕ ਨੰਬਰ।
ਦਵਾਈਆਂ ਕੰਮ ਕਰਦੀਆਂ ਨੇ ਵਧੀਆ?
ਮਹਾ ਕੀ ਅੰਤ ਹੈ।
ਬਿੱਲ ਬੁੱਲ ਦਿੰਦੇ ਨੇ ਪੱਕਾ?
ਪੂਰਾ ਸਭ ਕੁਝ ਦਿੰਦੇ ਨੇ।
ਦੇਖੋ ਜੀ, ਐ ਰੌਣਕ ਲੱਗੀ ਰਹਿੰਦੀ 24 ਘੰਟੇ। ਬਾਈ, ਕਿਹੜਾ ਪਿੰਡ ਹੈਗਾ?
ਘਨੌਰੀ ਕਲਾਂ ਜੀ।
ਐਡੀ ਦੂਰੋਂ ਇੱਥੇ ਆਏ ਹੋ?
ਸਾਰੀ ਦਵਾਈ ਇੱਥੇ ਲੈ ਕੇ ਜਾਂਦੇ ਜੀ।
ਕਿੰਨੇ ਕੁ ਟਾਈਮ ਤੋਂ ਆਉਣੇ ਹੋਗੇ?
ਅਸੀਂ ਆਉਣੇ ਤਕਰੀਬਨ 4 ਸਾਲ ਤੋਂ।
ਅੱਛਾ, ਆਪਣਾ ਕਿਹੜਾ ਪਿੰਡ ਹੈ ਜੀ?
ਭੈਣੀ ਫੱਤਾ ਜੀ।
ਕੀ ਕਾਰਨ ਆ ਬਾਈ ਇੰਨੀ ਦੂਰੋਂ ਆਉਂਦੇ ਨੇ?
ਕਾਰਨ ਵੀਰੇ ਸਸਤਾ, ਕੁਆਲਿਟੀ ਵਧੀਆ।
ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।